ਕਬੀਰ ਬੈਸਨੋ ਹੁਆ ਤਾਂ ਕਿਆ ਭਇਆ, ਮਾਲਾ ਮੇਲੀ ਚਾਰ, ਬਾਹਰ ਕੰਚਨ ਵਾਰਾ, ਭੀਤਰ ਭਰੀ ਭੰਗਾਰ।
ਕਬੀਰ ਵੈਸ਼ਨੂੰ ਹੁਆ ਤਾਂ ਕਿਆ ਭਇਆ। ਵੈਸ਼ਨੂੰ ਭਗਤ ਆ, ਵੈਸ਼ਨੂੰ ਮਾਲਾ ਫੇਰਦੇ ਹੁੰਦੇ ਨੇ। ਅਸਲ 'ਚ ਮਾਲਾ ਜਾਂ ਪੰਡਤ ਦੀ ਹੈ, ਵੈਸ਼ਨੂੰ ਦੀ ਹੈ। ਵੈਸ਼ਨੂੰ ਪੰਡਤ ਪੰਡਤ ਦੇ ਹੀ ਪੈਦਾ ਕੀਤੇ ਹਨ ਵੈਸ਼ਨੂੰ। ਪੰਡਤ ਦਾ ਦੂਆ ਰੂਪ ਵੈਸ਼ਨੂੰ ਹੈ। ਮਾਸ ਨਾ ਖਾਣਾ, ਸ਼ਰਾਬ ਨਾ ਪੀਣਾ, ਇਹ ਪੰਡਤ ਦਾ ਪ੍ਰਚਾਰ ਹੈ, ਵੈਸ਼ਨੂੰ ਕਰਦੇ ਨੇ। ਪੰਡਤ ਸੰਤ ਨਹੀਂ ਸੀ, ਨਹੀਂ ਮੁਕਾਬਲਾ ਕਰ ਸਕਿਆ ਜੋਗੀਆਂ ਦਾ, ਤਾਂ ਰਾਜੇ ਨੂੰ ਸੰਤ ਬਣਾਉਣੇ ਪਏ। ਸੰਤ ਕਿਉਂਕਿ ਜਿਹੜਾ ਪੰਡਤ ਹੈ ਗ੍ਰਹਿਸਤੀ ਹੁੰਦਾ, ਉਹਦਾ ਅਸਰ ਨਹੀਂ ਪੈਂਦਾ ਧਰਮ ਤੇ ਲੋਕਾਂ ਦਾ। ਲੋਕਾਂ ਤੇ ਗ੍ਰਹਿਸਤੀ ਦਾ ਅਸਰ ਘੱਟ ਪੈਂਦਾ ਹੁੰਦਾ ਪਬਲਿਕ ਤੇ। ਇਸੇ ਕਰਕੇ ਸੰਤ ਵੀ ਵਿਆਹ ਵੂਹ ਨਹੀਂ ਕਰਾਉਂਦੇ ਵੀ ਅਸਰ ਪਵੇ ਸਾਡਾ। ਜੋਗੀ ਵੀ ਇਸੇ ਕਰਕੇ ਨਹੀਂ ਕਰਦੇ। ਆਪਣੇ ਅੰਦਰ ਤਬਦੀਲੀ ਕਰਨ ਨੂੰ ਕੋਈ ਤਿਆਰ ਨਹੀਂ। ਅੰਦਰ ਤਬਦੀਲੀ ਕਰੇ ਤੋਂ ਪਹਿਲਾਂ ਹੀ ਸਾਨੂੰ ਧਰਮ ਦੀ ਮਾਨਤਾ ਮਿਲ ਜਾਵੇ, ਪਬਲਿਕ 'ਚ ਧਾਰਮਿਕ ਹੋਣ ਦੀ ਮਾਨਤਾ ਮਿਲ ਜਾਵੇ, ਇਸ ਕੋਸ਼ਿਸ਼ ਦੇ ਵਿੱਚ ਸਾਰੇ ਲੋਕ ਰਹਿੰਦੇ ਨੇ। ਉਹ ਜਿਹੀ ਟੈਕਨੀਕ ਵਰਤਦੇ ਨੇ ਜਿਹੜੀ ਟੈਕਨੀਕ ਨਾਲ ਲੋਕ ਉਹਨਾਂ ਨੂੰ ਧਾਰਮਿਕ ਮੰਨ ਲੈਣ, ਸੰਤ ਮੰਨ ਲੈਣ। ਇਸ ਕਰਕੇ ਵੈਸ਼ਨੂੰ ਭਗਤ ਪੈਦਾ ਕਰਨੇ, ਵੈਸ਼ਨੂੰ ਪੈਦਾ ਕਰਨੇ ਪਏ। ਭਗਤ ਤਾਂ ਵੈਸ਼ਨੂੰ ਹੁੰਦੇ ਹੀ ਨਹੀਂ, ਭਗਤ ਨਹੀਂ ਹੁੰਦੇ ਵੈਸ਼ਨੂੰ। ਸਤਾਈ ਮਣਕਿਆਂ ਦੀ ਮਾਲਾ ਹੈ ਪੰਡਤ ਕੋਲ ਪਹਿਲਾਂ। ਸਤਾਈ ਸਿਮਰਤੀਆਂ ਨੇ, ਇੱਕ ਸਿਮਰਤੀ ਦਾ ਇੱਕ ਮਣਕਾ ਹੁੰਦਾ। ਤੇ ਵੈਸ਼ਨੂੰ ਨੇ ਕੀ ਕੀਤਾ, ਚਾਰ ਮਾਲਾ ਇਕੱਠੀਆਂ ਬਣਾ ਲਈਆਂ ਵੀ ਜੇ ਇਹ ਸਵਾ ਸੌ ਮਾਲਾ ਫੇਰੂਗਾ ਤਾਂ ਮੈਂ ਵੀ ਸਵਾ ਸੌ ਫੇਰੂੰਗਾ ਮਾਲਾ। ਮੇਰੀ ਇੱਕ ਮਾਲਾ ਨਾਲ ਚਾਰ ਫਿਰ ਗਈਆਂ, ਮੈਂ ਜ਼ਿਆਦਾ ਬੜਾ ਭਗਤ ਹੋ ਗਿਆ, ਤਾਂ ਮੈਂ ਚਾਰ ਪੰਜ ਸੌ ਮਾਲਾ ਫੇਰਤੀ। ਸਤਾਈ ਮਣਕਿਆਂ ਦੀ ਪੰਜ ਸੌ ਹੋ ਗਈ ਮੇਰੀ ਸੌ ਫੇਰ ਨਾਲ। ਗਿਣ ਇਸ ਕਰਕੇ ਲੋਕਾਂ ਦਾ ਪ੍ਰਭਾਵ ਪਊਗਾ ਬੱਲੇ ਬੱਲੇ, ਇਹ ਜ਼ਿਆਦਾ ਬੜਾ ਭਗਤ ਹੈ, ਇਹ ਜ਼ਿਆਦਾ ਮਾਲਾ ਫੇਰਦਾ। ਆਹੀ ਲੋਕਾਂ ਕੋ, ਆਮ ਲੋਕਾਂ ਕੋ ਇਹੀ ਹੁੰਦਾ, ਹੋਰ ਕੁਛ ਨਹੀਂ ਹੁੰਦਾ। ਲੋਕਾਂ ਨੂੰ ਕਿਹੜਾ ਪਤਾ ਧਰਮ ਕੀ ਹੁੰਦਾ, ਨਾ ਉਹ ਦੱਸਦੇ ਨੇ ਧਰਮ ਕੀ ਹੁੰਦਾ। ਲੋਕਾਂ ਨੂੰ ਇਹ ਨਹੀਂ ਦੱਸਦੇ ਧਰਮ ਕੀ ਹੁੰਦਾ। ਪਖੰਡਵਾਦ ਦਾ ਪ੍ਰਭਾਵ ਪਾਉਂਦੇ ਨੇ ਲੋਕਾਂ ਤੇ। ਕੋਈ ਪੁੱਠਾ ਲਟਕਦਾ ਉਹ ਪ੍ਰਭਾਵ ਪਾਈ ਜਾਂਦਾ, ਕੋਈ ਧੂਣੀਆਂ ਤਾਪ ਕੇ ਪ੍ਰਭਾਵ ਪਾਉਂਦਾ, ਕੋਈ ਜਲਧਾਰਾ ਕਰਕੇ ਪ੍ਰਭਾਵ ਪਾਉਂਦਾ। ਪ੍ਰਭਾਵ ਪਾਉਂਦੇ ਨੇ ਉਹ ਧਾਰਮਿਕ ਹੋਣ ਦਾ। ਧਰਮ ਕੀ ਹੈ, ਇਹ ਉਹ ਨਾ ਆਪ ਕਮਾਉਂਦੇ ਨੇ ਨਾ ਲੋਕਾਂ ਨੂੰ ਦੱਸਦੇ ਨੇ।
ਧਰਮ ਦਾ ਪ੍ਰਭਾਵ ਪਾ ਕੇ ਆਪਣਾ ਉਹ ਇੱਕ ਕਿਸਮ ਦਾ ਪੈਨਸ਼ਨ ਲੱਗ ਜਾਂਦੀ ਉਹਨਾਂ ਦੀ ਪਬਲਿਕ ਤੋਂ, ਖਾਣਾ ਪੀਣਾ ਉਹਨਾਂ ਦਾ ਚੱਲ ਪੈਂਦਾ ਬਸ। ਘਰ ਬੈਠਿਆਂ ਨੂੰ ਉਹਨਾਂ ਨੂੰ ਰੋਟੀ ਪਾਣੀ, ਲੰਗਰ ਪਾਣੀ, ਮਾਇਆ ਵਾਧੂ ਉਹਨਾਂ ਦੇ ਮਗਰ ਮਗਰ ਫਿਰਨ ਲੱਗ ਜਾਂਦੀ। ਆਹੀ ਧਰਮ ਦਾ ਉਹਨਾਂ ਦਾ ਟੀਚਾ ਹੁੰਦਾ। ਉਸੇ ਕੋਰਸ ਕੀਤਾ, ਉਹਨਾਂ ਦਾ ਕੰਮ ਪੂਰਾ ਹੋ ਗਿਆ। ਕੋਈ ਚਾਲੀਸਾ ਕੱਢਦਾ, ਕੋਈ ਕੁਛ ਕਰਦਾ। ਜਦੋਂ ਉਹਨਾਂ ਦੀ ਦੁਕਾਨ ਚੱਲ ਪਵੇ ਫਿਰ ਕੋਈ ਰੌਲਾ ਹੀ ਨਹੀਂ। ਫਿਰ ਜਿਹੜੇ ਜ਼ਿਆਦਾ ਸਿਆਣੇ ਹੁੰਦੇ ਨੇ ਉਹ ਵਧਾਉਂਦੇ ਨੇ ਵੀ ਦੁਕਾਨ ਹੁਣ ਵਧੇ ਕਿਵੇਂ। ਜਿਹੜੇ ਘੱਟ ਸਿਆਣੇ ਹੁੰਦੇ ਨੇ ਉਹ ਕਹਿੰਦੇ ਚਲੋ ਰੋਟੀ ਮਿਲਦੀ ਹੈ ਠੀਕ ਹੈ। ਇਹੋ ਜਿਹੇ ਵੀ ਲੋਕ ਨੇ ਜਿਹੜੇ ਦੁਕਾਨਾਂ ਇੱਕ ਦੀਆਂ ਚਾਰ ਬਣਾਉਂਦੇ ਨੇ, ਕਈ ਡੇਰੇ ਇੱਕ ਚਾਰ ਦੀਆਂ ਦਸ ਬਣਾਉਂਦੇ ਨੇ। ਇੱਕ ਗੱਡੀ ਪਾ ਲਈ ਉਹਨਾਂ ਨੇ ਪੰਜਾਹ ਪੰਜਾਹ ਬਣਾ ਲਈਆਂ। ਇੱਕ ਇਹੋ ਜਿਹੇ ਨੇ, ਇੱਕੋ ਹੀ ਹੈ ਉਹਨਾਂ ਦੀ। ਇਹੋ ਜਿਹੇ ਸੰਤ ਨੇ। ਕਾਬਲੀਅਤ ਹੈ ਫਿਰ ਆਪਣੀ ਆਪਣੀ ਕੰਮ ਵਧਾਉਣ ਦੀ। ਹਾਂਜੀ, ਵੈਸ਼ਨੂੰ ਪਿਆ ਤਾਂ ਕਿਆ ਪਿਆ ਮਾਲਾ ਮਿਲਣੀ ਚਾਰ। ਤਾਂ ਇੱਕ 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 ਮਾਲਾ ਦੀਆਂ ਚਾਰ ਮਾਲਾਂ ਬਣਾ ਕੇ ਵੱਡੀ ਮਾਲਾ ਬਣਾ ਲਈ ਇੱਕ ਸੌ ਅੱਠ ਮਣਕਿਆਂ ਦੀ।
ਬਾਹਰ ਕੰਚਨ ਵਾਰਾ ਭੀਤਰ ਭਰੀ ਭੰਗਾਰ।
ਜਿਹੜੇ ਇੱਕ ਸੌ ਅੱਠ ਸੰਤ ਨੇ ਸਾਰੇ ਵੈਸ਼ਨੂੰ ਨੇ, ਸਿੱਖ ਕੋਈ ਵੀ ਨਹੀਂ ਉਹਨਾਂ 'ਚ। ਇੱਕ ਸੌ ਅੱਠ ਲਿਖਿਆ ਨਾ, ਇੱਕ ਸੌ ਅੱਠ ਵਾਲੇ ਸਾਰੇ ਵੈਸ਼ਨੂੰ ਨੇ, ਸਿੱਖ ਨਹੀਂ ਆਣੇ। ਇਹ ਬਣੇ ਫਿਰਦੇ ਨੇ ਸਿੱਖਾਂ ਦੇ Guru. ਸਿੱਖਾਂ ਨੂੰ Sikhi ਦਾ ਗਿਆਨ, ਸਿੱਖ ਹੈ ਹੀ ਨਹੀਂ ਕੋਈ। ਜਿਹੜਾ ਇੱਕ ਸੌ ਅੱਠ ਮਣਕੇ ਵਾਲੇ ਨੂੰ ਸੰਤ ਨੂੰ ਮੰਨਦਾ ਉਹ Sikhi ਤੋਂ ਖਾਰਜ ਹੈ। ਉਹਦੇ ਵਾਸਤੇ ਆ ਕੀ ਕਹਿੰਦੀ ਹੈ Gurbani, ਵੈਸ਼ਨੂੰ ਪਿਆ ਤਾਂ ਕਿਆ ਪਿਆ, ਵੈਸ਼ਨੂੰ ਹੁਆ ਹੋ ਗਿਆ, ਫਿਰ ਕੀ ਹੋ ਗਿਆ?
ਬੈਸਨੋ ਹੁਆ ਤਾਂ ਕਿਆ ਭਇਆ,
ਮਾਲਾ ਵੇਲਣੀ ਚਾਰ ਚਾਰ ਮਾਲਾ, ਮਾਲਾ ਹੀ ਬੜੀ ਬਣਾ ਲਈ। ਹਾਂ,
ਬਾਹਰ ਕੰਚਨ ਵਾਰਾ ਭੀਤਰ ਭਰੀ ਭੰਗਾਰ।
ਬਾਹਰੋਂ ਦਾ ਬੜਾ ਚਮਕਦਾਰ ਹੈ ਕੱਪੜੇ ਨੇ ਤੇਰੇ, ਅੰਦਰ ਕੀ ਹੈ ਤੇਰੇ? ਅੰਦਰ ਭੰਗਾਰ ਹੈ। ਭੰਗਾਰ ਕੀ ਹੁੰਦੀ ਹੈ? ਜਿਹੜਾ ਲੋਕ ਅੱਗੇ ਹੁੱਕਾ ਪੀਂਦੇ ਸੀ ਲੋਕ, ਚਿਲਮਾ ਸੰਤ ਪੀਂਦੇ ਸੀ, ਉਹਦੀ ਸੁਆਹ ਸੀ ਨਾ, ਉਹ ਜਿੱਥੇ ਇਕੱਠੇ ਕਰਕੇ ਰੱਖਦੇ ਸੀ ਉਹ ਥੁੱਕ ਥੱਕਦੇ ਸੀ, ਉਹਦੇ ਵਿੱਚ ਥੁੱਕ ਥੱਕ ਦਿੰਦੇ ਸੀ। ਜਿਵੇਂ ਆਪਣੇ ਡਸਟਬਿਨ ਹੁੰਦੇ ਨੇ, ਉਹ ਡਸਟਬਿਨ ਵਾਲੀ ਗੱਲ ਸੀ। ਉਹ ਕੁਛ ਹੈ ਤੇਰੇ ਅੰਦਰ ਤੋਂ। ਅੰਦਰ ਜਾ ਖੰਘ ਦਾ ਖੰਘ ਅੰਦਰੋਂ ਹੀ ਨਿਕਲਣੀ ਹੈ, ਹੋਰ ਕਿੱਥੋਂ ਨਿਕਲਣੀ ਹੈ? ਜੋ ਉਹਨੇ ਚਿਲਮ ਪੀਣੀ ਹੈ ਉਹਦਾ ਵੀ ਅੰਦਰ ਹੀ ਪਿਆ ਜੋ ਗੰਦ ਮੰਦ, ਉਹ ਭਗਾ ਰਿਹਾ ਤੇਰੇ ਅੰਦਰ ਕੁਛ ਨਹੀਂ ਹੈ। ਯਾਨੀ ਗੰਦ ਮੰਦ ਅੰਦਰ ਤੇਰੇ, ਹੋਰ ਕੁਛ ਨਹੀਂ ਹੈ। ਜੋ ਬੋਲਦਾ, ਜੋ ਇਹ ਜੋ ਸੰਤਾਂ ਨੇ ਮਾਲਾ ਵਾਲਿਆਂ ਨੇ ਤੁਹਾਨੂੰ ਦਿੱਤਾ, ਸਿੱਖਾਂ ਨੂੰ ਭੰਗਾਰ ਦਿੱਤੀ ਹੈ। ਇੱਕ ਸੌ ਅੱਠ ਵਾਲਿਆਂ ਸੰਤਾਂ ਖਾਤਰ ਆ ਹੈ ਵੈਸ਼ਨੂੰ ਨੇ। Gurbani ਦਾ ਕਹਿੰਦੀ ਹੈ। ਸਿੱਖਾਂ ਨੂੰ ਕਿਹੜਾ ਪਤਾ Gurbani ਕੀ ਹੈ, ਔਰ ਉਹ ਦੱਸਣ ਕਿਉਂ? ਉਹਨਾਂ ਨੇ ਗੱਲਾਂ ਦੱਸ ਕੇ ਆਪਣੀ ਫੱਟੀ ਪੋਚਣੀ। ਹਾਂਜੀ।